ਉਹ ਬੜੀ ਆਕੜ ਆ ਓਏ ਇਹਦੇ ਚ ਨਾ ਤੂੰ। ਓਏ ਗਰੀਬ ਤਾਂ ਠੀਕ ਐ, ਨਾਲੇ ਇਹ ਵੀ ਆਪਦੇ ਸਾਰੀ ਹੁੰਦਾ। ਜ਼ਰੂਰੀ ਥੋੜੀ ਐ ਵੀ ਗਰੀਬੀ 'ਚ ਹੀ ਮਰਨਾ। ਓਏ ਜੇ ਕਿਸਮਤ ਬਦਲਣੀ ਹੋਵੇ ਨਾ, ਤਾਂ ਵੀ ਝੱਟ ਬਦਲ ਜਾਂਦੀ ਆ, ਬਸ ਆਪ ਖੇਚਲਾ ਕਰਨ ਦੀ ਗੌਰ ਉਹ ਹੁੰਦੀ ਆ ਮਾੜੀ ਜੀ।
ਅੱਛਾ ਭੈਣਾ, ਅੱਗੇ ਕੀ ਹੋਇਆ ਫਿਰ?
ਅੱਗੇ ਕੀ ਹੋਣਾ ਸੀ ਨਿੰਮੋ?
ਨਿੰਮੋ ਨੀ, ਬਿੱਲੋ।
ਓ ਇਹ ਬਿੱਲੋ, ਪਹਿਲੇ ਕਤਲ ਦੇ ਵਿੱਚੋਂ ਤੇ ਉਹ ਬਚ ਗਏ ਸੀ, ਪਰ ਫਿਰ ਪਤਾ ਨਹੀਂ ਉਹਦਾ ਭਰਾ ਸ਼ੇਰਾ ਕਿੱਥੋਂ ਆਇਆ। ਆ ਸ਼ੇਰੇ ਨੇ ਤਾਂ ਬੜੀ ਅੱਤ ਚੱਕੀ ਸੀ। ਜਦੋਂ ਸ਼ੇਰੇ ਨੇ ਇੰਨੀ ਅੱਤ ਚੱਕੀ ਤੇ ਫਿਰ ਜੈਲੇ ਹੋਰਾਂ ਨੂੰ ਵੀ ਗੁੱਸਾ ਆ ਗਿਆ। ਗੁੱਸੇ ਗੁੱਸੇ ਦੇ ਵਿੱਚ ਇਹਨਾਂ ਨੇ ਕਰਮੇ ਦਾ ਕਤਲ ਕਰ ਦਿੱਤਾ। ਉਸ ਕਤਲ ਕੇਸ ਦੇ ਵਿੱਚ ਜੇਲ੍ਹ ਦੇ ਵਿੱਚ ਨੇ ਹੁਣ।
ਮੈਂ ਤਾਂ ਖੁਸ਼ਖਬਰੀ ਲੈ ਕੇ ਆਈ ਆ ਤੁਹਾਡੇ ਲਈ।
ਖੁਸ਼ਖਬਰੀ?
ਸਟਾਰਟ ਚ ਹੀ ਕਹਿਤਾ ਹਨਾ।
ਠੀਕ ਸੀ।
ਵੇ ਮੈਂ ਤੇ ਖੁਸ਼ਖਬਰੀ ਲੈ ਕੇ ਆਈ ਆ।
ਅੱਛਾ ਭੈਣਾ।
ਹਾਂ।
ਇਹ ਮੈਨੂੰ ਪੱਕਾ ਪਤਾ ਹੈਗਾ ਮੇਰੇ ਰਿਸ਼ਤੇ ਦੀ ਗੱਲ ਹੀ ਹੋਣੀ ਆ ਕੋਈ।
ਤੈਨੂੰ ਤਾਂ ਆਪਦੇ ਰਿਸ਼ਤੇ ਦੀ ਲੱਗੀ ਰਹਿੰਦੀ ਆ। ਚੰਨੋ ਕਿੱਥੇ, ਉਹਨੂੰ ਬੁਲਾ।
ਓਹੋ, ਐਡੀ ਕਿੱਡੀ ਕੁ ਗੱਲ ਐ, ਤੂੰ ਮੈਨੂੰ ਦੱਸ ਦੇ। ਗਲਤ ਹੋ ਕੰਮ।
ਗੱਲ।
ਚਲੋ ਇਹ ਸਟਾਰਟ। ਇਹ ਚੰਨੋ, ਚੰਨੋ ਭਾਬੀ।
ਹਾਂ ਭੈਣਾ, ਠੀਕ ਹੈ ਤੂੰ?
ਹੋਰ ਕਿਵੇਂ ਆ ਚੰਨੋ?
ਮੈਂ ਤੇ ਠੀਕ ਹੈ, ਤੂੰ ਦੱਸ ਠੀਕ ਹੈ?
ਠੀਕ ਹੈ, ਵਧੀਆ। ਹੋਰ ਤੂੰ ਠੀਕ ਹੈ?
ਮੈਂ ਤੇ ਬਿਲਕੁਲ ਠੀਕ ਹਾਂ, ਤੂੰ ਦੱਸ।
ਠੀਕ।
ਘਰੇ ਸਾਰੇ ਠੀਕ ਸੀ ਨਾ?
ਸਾਰੇ ਵਧੀਆ, ਠੀਕ ਠਾਕ। ਤੁਸੀਂ ਦੱਸੋ, ਠੀਕ ਰਹਿੰਦੇ ਹੋ?
ਬਸ ਠੀਕ ਹੈ ਮੈਂ ਤਾਂ।
ਚੰਨੋ ਭਾਬੀ, ਭੈਣਾ ਆਈ ਹੈ, ਮੇਰੇ ਰਿਸ਼ਤੇ ਦੀ ਗੱਲ ਕਰਨ ਆਏ ਨੇ।
ਹਾਂ ਰੰਗੇ। ਇਹ ਰੰਗੇ ਨੂੰ ਤਾਂ ਨਾ ਬਸ ਇੱਕੋ ਹੀ ਗੱਲ ਸੁੱਝਦੀ ਹੈ, ਮੇਰਾ ਰਿਸ਼ਤਾ, ਮੇਰਾ ਰਿਸ਼ਤਾ।
ਮੈਂ ਵੀ
ਉਹਦੀ ਖੈਰ ਸੁੱਖ ਤੇ ਪੁੱਛ ਲੈ ਤੂੰ ਵਿਚਾਰੀ ਦੀ।
ਆਈ ਆ ਫਿਰ ਰੰਗਾ ਤੇ।
ਹੋ ਠੀਕ ਠਾਕ ਹੈ, ਇਹਨੂੰ ਕੀ ਹੋਣਾ ਹੈਗਾ। ਲੈ ਦੱਸ ਭੈਣਾ, ਕੀ ਗੱਲ ਹੈ, ਕੀ ਖੁਸ਼ਖਬਰੀ ਹੈ?
ਮੈਂ ਤਾਂ ਐਂ
ਹੈ ਭੈਣਾ, ਕਿਵੇਂ ਐ?
ਹੋ ਠੀਕ ਹੈ।
ਹਾਂ ਭੈਣਾ, ਮੈਂ ਤੇ ਠੀਕ ਐ। ਭੈਣਾ, ਹੁਣ ਆਈ ਸੋ?
ਹੁਣੇ ਆਈ, ਮੈਨੂੰ ਤੇ ਰੰਗੇ ਨੇ ਆਵਾਜ਼ ਮਾਰੀ, ਮੈਨੂੰ ਵੀ ਫੇਰ ਹੀ ਪਤਾ ਲੱਗਿਆ।
ਅੱਛਾ ਅੱਛਾ, ਚਲ ਵਧੀਆ ਕੀਤਾ ਸੂ, ਹੁਣ ਮੇਰਾ ਵੀ ਜੀ ਲੱਗ ਜਾਣਾ ਏ।
ਚੰਨੋ, ਇਹ ਕੁੜੀ ਕੌਣ ਹੈ?
ਇਹ ਤੇ ਮੇਰੀ ਮਾਸੀ ਦੀ ਕੁੜੀ ਹੈ। ਦੀਦੀ ਕਹਿੰਦੀ ਸੀ,
ਅੱਛਾ।
ਕਮਾਲ!
ਦੀਦੀ ਕਹਿੰਦੀ ਸੀ, ਦੀਦੀ ਨਹੀਂ ਸੀ ਕਹਿਣਾ, ਭੈਣਾ ਕਹਿਣਾ ਸੀ।
ਮੈਂ ਕਿਹਾ ਐ ਕਹਿੰਦੀ ਸੀ, ਏ ਭੈਣਾ, ਕਮਾਲ
ਸਿਸਟਮ ਕਿਉਂ ਫਿਰ ਮੇਰੀ ਪੈ
ਹਾਂ।
ਦੀ ਗੱਲ ਏ, ਮੈਂ ਤਾਂ ਤੈਨੂੰ।
ਇਹ ਭੈਣਾ, ਤੂੰ ਸਾਰੀਆਂ ਗੱਲਾਂ ਛੱਡ, ਪਹਿਲੇ ਮੈਨੂੰ ਤੂੰ ਇਹ ਦੱਸ ਕੀ ਖੁਸ਼ਖਬਰੀ ਲੈ ਕੇ ਆਈ ਹੈ?
ਖੁਸ਼ਖਬਰੀ ਤੇ ਚੰਨੋ ਮੈਂ ਇਹ ਲੈ ਕੇ ਆਈ ਆ ਵੀ ਹੁਣ ਸਰਦਾਰ ਤੇ ਜੈਲਾ ਬਹੁਤ ਛੇਤੀ ਬਾਹਰ ਆ ਜਾਣਗੇ।
ਸ਼ੁਕਰ ਹੈ ਭਗਵਾਨ ਦਾ, ਇਹ ਤੇ ਬੜੀ ਖੁਸ਼ਖਬਰੀ ਹੈ।
ਮੇਰੀ ਵਕੀਲ ਨਾਲ ਗੱਲ ਹੋ ਚੁੱਕੀ, ਬਹੁਤ ਜਲਦੀ ਹੁਣ ਇੱਕ ਦੋ ਦਿਨਾਂ ਦੇ ਵਿੱਚ ਹੀ ਬਾਹਰ ਆ ਜਾਣਗੇ।
ਇਹ ਤੇ ਬੜੀ ਖੁਸ਼ੀ ਦੀ ਗੱਲ ਹੈ, ਇਹ ਭਗਵਾਨ ਨੇ ਭਲਾ ਕਰਿਆ। ਮੈਂ ਤੇ ਰੋਜ਼ ਬੜਾ ਫਿਕਰ ਕਰਦੀ ਸੀ ਕਿ ਉਹ ਕਦੋਂ ਬਾਹਰ ਆਉਣਗੇ। ਇਹ ਤੇ ਤੂੰ ਵਧੀਆ ਕੰਮ ਕੀਤਾ ਹੈ ਚੰਨੋ।
ਲੈ ਭਰਜਾਈ, ਹੁਣ ਤੇਰੇ ਵੀ ਦਿਲ ਦੀ ਗੱਲ ਪੂਰੀ ਹੋ ਗਈ ਹੈ। ਤੂੰ ਕਹਿੰਦੀ ਸੀ ਨਾ ਵੀ ਜਦੋਂ ਜੈਲਾ ਭਾਈ ਹੋਰੇ ਬਾਹਰ ਆ ਜਾਣਗੇ ਜੇਲ੍ਹ 'ਚ ਤੇ ਫਿਰ ਤੇਰੇ ਵਿਆਹ ਦੀ ਗੱਲ ਕਰਾਂਗੇ।
ਇਹ ਭੈਣਾ, ਤੂੰ ਰੰਗੇ ਨੂੰ ਸਮਝਾ ਕੁਛ। ਇਹ ਹੀ ਗੱਲ ਕਰਦਾ ਸਾਰਾ ਦਿਨ, ਵਿਆਹ ਵਿਆਹ ਵਿਆਹ। ਇਹਨੂੰ ਇਹ ਨਹੀਂ ਕਿ ਮੇਰਾ ਵੱਡਾ ਭਾਈ ਤੇ ਜੇਲ੍ਹ ਵਿੱਚ ਫਿਰਦਾ ਹੈ।
ਮੈਂ ਤੇ ਪਹਿਲੋਂ ਕਹਿ ਕੇ ਹਟੀ ਆ ਵੀ ਤੈਨੂੰ ਸਾਰਾ ਦਿਨ ਆਪਦੇ ਵਿਆਹ ਦੀ ਲੱਗੀ ਰਹਿੰਦੀ ਆ, ਵਿਆਹ ਵੀ ਕਰਵਾ ਦਾਂਗੇ, ਹੋ ਜਾਊਗਾ ਵਿਆਹ।
ਉਹ ਮੈਨੂੰ ਇਹ ਨਹੀਂ ਸਮਝ ਆਉਂਦੀ, ਸਾਰਿਆਂ ਨੂੰ ਖੁਸ਼ਖਬਰੀਆਂ ਮਿਲੀ ਜਾਂਦੀਆਂ ਨੇ ਤੇ ਮੇਰੇ ਬਾਰੇ ਕੀ ਹੋ ਜਾਂਦਾ ਹੈਗਾ। ਉਹ ਨਾਲੇ ਮੁੰਡਾ ਕੁੜੀ ਹੁਣ ਕੋਲੇ ਤੇ ਖੜੇ ਨੇਗੇ।
ਨਾ ਤੇਰਾ ਕਹਿਣ ਦਾ ਮਤਲਬ ਕੀ ਹੈ?
ਲੈ ਮਤਲਬ ਨੂੰ ਹੁਣ ਤੂੰ ਕਿਹੜਾ ਨਿਆਣੀ ਹੈਗੀ, ਹੁਣ ਤੈਨੂੰ ਪਤਾ ਨਹੀਂ ਹੈਗਾ।
ਹੈ ਭੈਣਾ, ਇਹਨੂੰ ਚੰਗੀ ਤਰ੍ਹਾਂ ਸਮਝਾ ਦੇ, ਨਹੀਂ ਤਾਂ ਮੈਂ ਇਹਨੂੰ ਚੰਗੀ ਤਰ੍ਹਾਂ ਸਮਝਾ ਦਾਂਗੀ।
ਇਹ ਬਿੱਲੋ, ਤੂੰ ਚੁੱਪ ਕਰ। ਇਹ ਦੇਖ ਲੈ ਭੈਣਾ, ਸਾਰਾ ਦਿਨ ਏਦਾਂ ਹੀ ਲੜਦੇ ਨੇ ਦੋਨੋਂ ਜਣੇ, ਕੁੜਕੁੜ ਕਰਦੇ ਰਹਿੰਦੇ ਆ।
ਹੈ ਭੈਣਾ, ਮੈਂ ਕੋਨਾ ਲੜਦੀ, ਜਦੋਂ ਮੈਂ ਕੋਲ ਖੜੀ ਹੁੰਦੀ ਹਾਂ, ਕੋਈ ਐਵੇਂ ਦੀ ਗੱਲ ਛੇੜ ਕੇ ਬਹਿ ਜਾਊਗਾ।
ਕੋਈ ਨਾ ਬਿੱਲੋ, ਵਿਆਹ ਤਾਂ ਤੇਰੇ ਇੱਕ ਦਿਨ ਹੋਣੇ ਹੀ ਆ,
ਅੱਛਾ, ਤੇ ਭੈਣਾ ਤੇਰੇ ਕਹਿਣ ਦਾ ਕੀ ਮਤਲਬ ਹੈ ਕਿ ਮੈਂ ਇਹਦੇ ਨਾਲ ਵਿਆਹ ਕਰਵਾ ਲਾਂ?
ਤੇ ਫਿਰ ਇਹਦੇ ਵਿੱਚ ਕੀ ਕਮੀ ਆ?
ਕਮੀਆਂ ਤਾਂ ਸਾਰੀਆਂ ਹੀ ਨੇ ਇਹਦੇ ਵਿੱਚ, ਪਹਿਲੇ ਸਾਡੀ ਤੇ ਇਹਦੀ ਉਮਰ ਦੇ ਵਿੱਚ ਫਰਕ ਤਾਂ ਦੇਖ ਲੈ ਕਿੰਨਾ ਏ।
ਉਹ ਲੈ
ਮਾਰਦੀ ਏ ਗੱਲਾਂ।
ਇਹ ਬਿੱਲੋ ਚੁੱਪ ਕਰ, ਕੁੜੀਆਂ ਜ਼ਿਆਦਾ ਨਹੀਂ ਬੋਲਦੀਆਂ ਹੁੰਦੀਆਂ, ਚੁੱਪ ਕਰ ਤੂੰ।
ਹੈ ਭੈਣਾ, ਅੱਜ ਕੱਲ ਤਾਂ ਨਾ ਕੁੜੀਆਂ ਤੇ ਮੁੰਡਿਆਂ ਦਾ ਬਰਾਬਰ ਹੱਕ ਹੁੰਦਾ ਏ, ਉਹ ਵੀ ਜਦੋਂ ਆਪਣੀ ਜ਼ਿੰਦਗੀ ਦਾ ਸਵਾਲ ਹੋਵੇ। ਨਾਲੇ ਮੈਂ ਤਾਂ ਇਹਦੇ ਨਾਲ ਕਦੇ ਵੀ ਵਿਆਹ ਕੋਨਾ ਕਰਵਾਵਾਂ।
ਉਹ ਤੇ ਉਹਨੇ ਗੱਲ ਹੀ ਕੀਤੀ ਹੈ, ਵਿਆਹ ਕਰ ਥੋੜੀ ਨਾ ਦਿੱਤਾ ਤੇਰਾ। ਸਰ ਤਾਂ ਸੁਣੋ ਤਿਆਰ ਬੈਠੇ ਸੀ, ਸਰ ਤਾਂ ਸੁਣੋ ਤਿਆਰ ਬੈਠੇ ਸੀ।
ਸਾਡੀ ਤਾਂ।
ਖੀਰ ਠੰਡੀ ਹੋ ਗਈ ਬਈ।
ਸੀਨ। ਇਹ ਬਿੱਲੋ, ਤੂੰ ਮੇਰੀ ਗੱਲ ਸੁਣ, ਇਹ ਗੁੱਸਾ ਨਾ ਕਰਿਆ ਕਰ। ਤੈਨੂੰ ਪਤਾ ਹੈ ਨਾ, ਰੰਗੇ ਨਾਲ ਜੇ ਤੂੰ ਐਂ ਬੋਲੇਂਗੀ ਨਾ, ਨਾਲੇ ਨਾ ਕੁੜੀਆਂ ਜ਼ਿਆਦਾ ਨਹੀਂ ਬੋਲਦੀਆਂ ਹੁੰਦੀਆਂ, ਐਦਾਂ ਬੋਲੇਂਗੀ ਤੇ ਉਹਨੇ ਰੁੱਸ ਕੇ ਚਲੇ ਜਾਣਾ ਹੈ। ਜਿੰਨਾ ਚਿਰ ਤੇਰੇ ਜੀਜੂ ਜੇਲ੍ਹ ਚੋਂ ਨਹੀਂ ਨਾ ਆਉਂਦੇ, ਆਪਾਂ ਨੂੰ ਔਖਾ ਹੋ ਜਾਣਾ। ਰੰਗਾ ਫੇਰ ਵੀ ਕੁੱਟਿਆ ਬੰਨਿਆ ਲੋਟ ਆ ਜਾਂਦਾ ਹੈ, ਤੇ ਰਾਤਾਂ ਨੂੰ ਕੱਲੀਆਂ ਕਿਵੇਂ ਪਵਾਂਗੇ? ਫੇਰ ਵੀ ਬੰਦਾ ਹੈ ਘਰ ਦੇ ਵਿੱਚ, ਸਹਾਰਾ ਹੈ ਉਸਦਾ ਆਪਾਂ ਨੂੰ।
ਹੈ ਭੈਣਾ, ਉਹ ਤੇ ਤੇਰੀ ਗੱਲ ਠੀਕ ਹੈ, ਫਿਰ ਉਹ ਵੀ ਤੇ ਸੋਚੇ ਨਾ, ਮੇਰੇ ਨਾਲ ਵਿਆਹ ਦੇ ਸੁਪਨੇ ਵੇਖਦਾ ਪਿਆ ਏ, ਮੈਂ ਕੌਣ ਉਹਦੇ ਨਾਲ ਵਿਆਹ ਕਰਾਉਣਾ।
ਇਹ ਸੁ ਇਹ ਸੁਪਨੇ ਵੇਖਦਾ ਹੈ, ਵਿਆਹ ਹੋਇਆ ਤੇ ਨਹੀਂ। ਮੈਂ ਕਿਹੜਾ ਤੇਰਾ ਵਿਆਹ ਉਹਦੇ ਨਾਲ ਕਰ ਦਿੱਤਾ ਹੈ? ਸੁਪਨੇ ਵੇਖਦਾ, ਵੇਖੇ ਜਾਣ ਦੇ, ਤੈਨੂੰ ਕੀ ਹੈ?
ਹੈ ਭੈਣਾ, ਜਦੋਂ ਮੈਂ ਨਾ ਕੋਲ ਖੜੀ ਹੁੰਨੀ ਆ, ਵਿਆਹ ਦੀਆਂ ਗੱਲਾਂ ਕਰਦਾ ਰਹਿੰਦਾ ਏ, ਮੈਨੂੰ ਬੜਾ ਭੈੜਾ ਲੱਗਦਾ ਏ ਉਹ।
ਕੋਈ ਗੱਲ ਨਹੀਂ, ਮੈਂ ਉਹਨੂੰ ਵੀ ਸਮਝਾਵਾਂਗੀ ਕਿ ਰੰਗੇ ਤੂੰ ਏਦਾਂ ਨਾ ਬੋਲਿਆ ਕਰ, ਪਰ ਤੂੰ ਉਹਦੇ ਨਾਲ ਨਾ ਇੰਨਾ ਰੁੱਖਾ ਨਹੀਂ ਬੋਲਣਾ। ਉਹਨੇ ਰੁੱਸ ਕੇ ਚਲੇ ਜਾਣਾ ਹੈ, ਆਪਾਂ ਕੱਲੀਆਂ ਰਹਿ ਜਾਵਾਂਗੇ।
ਚੱਲ ਠੀਕ ਹੈ ਭੈਣਾ, ਜੇ ਤੂੰ ਕਹਿਣੀ ਹੈ ਨਾ ਤਾਂ ਮੈਂ ਉਹਦੇ ਨਾਲ ਰੁੱਖਾ ਨਹੀਂ ਬੋਲਦੀ, ਪਰ ਉਹਨੂੰ ਵੀ ਮਾੜਾ ਮੋਟਾ ਸਮਝਾ ਦੇਵੀਂ।
ਉਹਨੂੰ ਮੈਂ ਸਮਝਾ ਦੇਵਾਂਗੀ। ਹੁਣ ਤੇ ਤੂੰ ਇੰਨਾ ਨਹੀਂ ਸੀ ਬੋਲਣਾ, ਉਹਦੀ ਭੈਣ ਸਾਹਮਣੇ ਬੈਠੀ ਸੀ, ਉਹਦੀ ਭੈਣਾ ਕੀ ਕਹੇਗੀ ਕਿ ਇੰਨੀ ਛੋਟੀ ਕੁੜੀ ਤੇ ਇੰਨਾ ਬੋਲਦੀ ਹੈ।
ਬਸ ਭੈਣਾ, ਮੈਨੂੰ ਗੁੱਸਾ ਆ ਗਿਆ ਤੇ ਮੇਰੇ ਤੋਂ ਬੋਲਿਆ ਗਿਆ।
ਚੱਲ ਕੋਈ ਨਹੀਂ, ਹੁਣ ਮੈਂ ਤੈਨੂੰ ਕਹਿ ਨਹੀਂ, ਅੱਗੇ ਤੋਂ ਉਹਦੇ ਨਾਲ ਏਦਾਂ ਗੱਲ ਨਹੀਂ ਕਰਨੀ ਤੂੰ। ਮੈਂ ਕੁਝ ਮਰਜ਼ੀ ਕਵਾਂ, ਤੈਂ ਨਹੀਂ ਬੋਲਣਾ।
ਚੱਲ ਚੰਗਾ ਭੈਣਾ, ਮਾਫ ਕਰ ਦੇ, ਹੁਣ ਗਲਤੀ ਹੋ ਗਈ ਮੇਰੇ ਤੋਂ ਜਿਹੜਾ ਮੈਂ ਉਹਨੂੰ ਬੋਲ ਪਈ।
ਚੱਲ ਠੀਕ ਹੈ, ਮੈਂ ਚਾਹ ਪਾਣੀ ਬਣਾ ਲਵਾਂ, ਉਹ ਭੈਣਾ ਆਈ ਹੈ ਨਾ।
ਚੱਲ ਚੰਗਾ।
ਭੈਣਾ ਕਹਿੰਦੀ ਉਹਦੀ ਗੱਲ ਦਾ ਗੁੱਸਾ ਨਾ ਕਰਿਆ ਕਰ, ਮੈਨੂੰ ਤੇ ਇਹਦੀ ਸ਼ਕਲ ਹੀ ਐਡੀ ਭੈੜੀ ਲੱਗਦੀ ਏ।
ਉਹ ਲੋਹੇ 'ਚ ਤਾਂ ਖਾਸਾ ਕੁਛ ਆ ਜਾਂਦਾ ਨਾ, ਕੋਈ ਟਰਾਲੀ ਟਰੂਲੀ ਵੀ ਬਣਾ ਦਿੰਦੇ ਹੋ ਕਿ ਇਕੱਲੇ ਆਹ ਪੀਪੇ ਤੱਕੜਿਆਂ ਜੋਗੇ ਹੀ ਹੋ?
ਇਹ ਸਰਦਾਰ ਜੀ, ਅਸੀਂ ਤੇ ਗਰੀਬ ਲੋਕ ਆ, ਕਿਉਂ ਮਜ਼ਾਕ ਕਰਦੇ ਹੋ? ਆ ਛੋਟਾ ਮੋਟਾ ਕੰਮ ਕਰ ਲਈਦਾ, ਦੱਸਿਆ ਤਾਂ ਹੈ, ਤੱਕਲੇ ਖੁਰਚਣੇ, ਪੀਪਿਆਂ ਦੇ ਡੱਕਣ ਬੱਠਲਾਂ ਦੇ ਥੱਲੇ। ਇਹ ਪਹਿਲਾਂ ਤੇ ਲੋਕ ਸਾਡੇ ਤੋਂ ਹਥਿਆਰ ਵੀ ਬਣਾ ਲੈਂਦੇ ਸੀ, ਕੁਹਾੜੀ ਹੋ ਗਈ ਜਿਵੇਂ ਗੰਡਾਸਾ ਹੋ ਗਿਆ। ਅੱਜ ਕੱਲ ਤੇ ਲੋਕਾਂ ਨੇ ਘਰਾਂ ਦੇ ਵਿੱਚ ਰਿਵਾਲਵਰ ਬੰਦੂਕਾਂ ਰੱਖ ਰੱਖੀਆਂ ਨੇ, ਸਾਡੇ ਤੇ ਉਹ ਵੀ ਨਹੀਂ ਵਿਕਦੇ ਹੁਣ।
ਅੱਛਾ।
ਹਾਂ, ਅੱਛਾ।
ਨਹੀਂ।
ਇੱਕ ਹੋਰ ਅਗਰੈਸਿਵ ਕਰਦੀ ਜੇ। ਸਟਾਰਟ।
ਓਏ ਨਾਲੇ ਕਿਸਮਤ ਤਾਂ ਜੇ ਬੰਦਾ ਚਾਹੇ ਝੱਟ ਬਦਲ ਜਾਂਦੀ ਆ, ਬਸ ਆਪਦਾ ਚਿੱਤ ਰਾਜੀ ਚਾਹੀਦਾ।
ਸਰਦਾਰ ਜੀ, ਚਿੱਤ ਤੇ ਰਾਜੀ ਏ, ਅਸੀਂ ਤੇ ਗਰੀਬ ਲੋਕ ਆ, ਇਸੇ ਵਿੱਚ ਹੀ ਬਸ ਸੰਤੁਸ਼ਟ ਰਹੀਦਾ ਹੈ, ਆਪਣਾ ਸਬਰ ਚਾਹੀਦਾ।
ਓਏ ਇਹੀ ਤਾਂ ਕਮੀ ਆ ਤੁਹਾਡੇ 'ਚ, ਤੁਸੀਂ ਗਰੀਬੀ 'ਚ ਰਹਿੰਦੇ ਹੋ ਤੇ ਗਰੀਬੀ ਦੇ ਵਿੱਚ ਹੀ ਰਹਿ ਕੇ ਜਿਉਣਾ ਚਾਹ
ਮਰੋਗੇ।
ਮੈਨੂੰ ਪਤਾ ਸੀ, ਮੈਨੂੰ ਪਤਾ ਸੀ, ਰਾਗ ਪਾਉਣ ਲੱਗ ਜਾਂਦਾ ਇੱਕਦਮ ਪਤੰਦਰ।
ਖਿੰਡ ਗਈ ਗੱਲ, ਗੱਲ ਖਿੰਡ ਗਈ।
ਹੂੰ
ਸਟਾਰਟ।
ਸਰਦਾਰ ਜੀ, ਕੌਣ ਨਹੀਂ ਚਾਹੁੰਦਾ ਹੱਸ ਪੈਂਦਾ ਵੀ।
ਇਸ ਬਈ।
ਹੂੰ ਸਰਦਾਰ ਜੀ, ਕੌਣ ਨਹੀਂ ਚਾਹੁੰਦਾ ਕਿ ਅਸੀਂ ਅਮੀਰ ਹੋਈਏ? ਪਤਾ ਨਹੀਂ ਕੀ ਗੱਲ ਏ, ਬਹੁਤ ਮਿਹਨਤ ਕਰਦੇ ਆ, ਬੜਾ ਲੋਹੇ ਨਾਲ ਹੱਥ ਕੁੱਟੀ ਦੇ ਨੇ ਆਪਣੇ, ਪਰ ਸਾਡੀ ਕਿਸਮਤ ਹੀ ਇਹੋ ਜਿਹੀ ਏ।
ਓਏ ਜੇ ਕੋਈ ਕਿਸਮਤ ਬਦਲਣਾ ਚਾਹੇ ਤਾਂ ਬਦਲ ਵੀ ਸਕਦਾ, ਬਾਕੀ ਜੇ ਸਾਡੇ ਜੋਗੀ ਕੋਈ ਸੇਵਾ ਹੋਵੇ ਤਾਂ ਅਸੀਂ ਵੀ ਹਾਜ਼ਰ ਖੜੇ ਆਂ।
ਸਰਦਾਰ ਜੀ, ਮੈਂ ਸਮਝੀ ਨਹੀਂ ਤੁਹਾਡੀ ਗੱਲ, ਮੈਨੂੰ ਸਿੱਧਾ ਸਿੱਧਾ ਦੱਸੋ ਤੁਸੀਂ ਕਹਿਣਾ ਕੀ ਚਾਹੁੰਦੇ ਹੋ?
ਓਏ ਐਨੀ ਨਿਆਣੀ ਨਹੀਂ ਹੈਗੀ ਤੂੰ ਵੀ, ਸਮਝੀ ਨਹੀਂ, ਦੇਖ ਲੈ। ਓਏ ਐਨੀ ਭੋਲੀ ਨਹੀਂ ਹੈਗੀ ਤੂੰ ਵੀ ਤੈਨੂੰ ਸਮਝ ਨਾ ਆਈ ਹੋਵੇ। ਕਿਸਮਤ ਨੇ ਤਾਂ ਤੇਰਾ ਦੋ ਵਾਰੀ ਕੁੰਡਾ ਖੜਕਾਇਆ ਸੀ, ਪਰ ਤੂੰ ਬੰਦੇ ਨੂੰ ਸਮਝਣ ਦੀ ਜਗ੍ਹਾ ਬੰਦੇ ਨੂੰ ਖਾ ਜਾਂਦੀ ਆ, ਇਹ ਮੈਨੂੰ ਹੁਣ ਪਤਾ ਲੱਗਿਆ।
ਬੰਦੇ ਨੂੰ ਖਾ ਜਾਣੀ ਆ? ਮੈਂ ਤੁਹਾਡਾ ਮਤਲਬ ਨਹੀਂ ਸਮਝੀ, ਮੈਨੂੰ ਸਿੱਧਾ ਸਿੱਧਾ ਦੱਸੋ ਸਰਦਾਰ ਜੀ, ਗੱਲ ਕੀ ਏ? ਆ ਗੋਲ ਮੋਲ ਗੱਲਾਂ ਮੈਨੂੰ ਸਮਝ ਨਹੀਂ ਆਉਂਦੀਆਂ ਤੁਹਾਡੇ ਤੋਂ ਨਾ।
ਮੇਰੇ ਤੋਂ ਸਟਾਰਟ।
ਇਹ ਤੋਂ
ਬਾਈ ਜੰਗ ਬਾਈ, ਇਹਨੂੰ ਬੁਝਾਰਤਾਂ ਸਮਝ ਨਹੀਂ ਆਉਂਦੀਆਂ, ਤੂੰ ਇਹਨੂੰ ਸਿੱਧੀ ਸਿੱਧੀ ਗੱਲ ਦੱਸ।
ਓਏ ਸਿੱਧੀ ਸਿੱਧੀ ਗੱਲ ਤਾਂ ਇਹ ਆ, ਲੈ ਸੁਣ ਫਿਰ। ਆ ਜਿਹੜੇ ਸਾਡੇ ਪਿੰਡ ਵਾਲਾ ਕਰਮਾ ਤੇ ਸ਼ੇਰਾ ਤੇਰੇ ਮਗਰ ਲੇਲੜੀਆਂ ਕੱਢਦੇ ਫਿਰਦੇ ਸੀ, ਤੂੰ ਉਹਨਾਂ ਨੂੰ ਸਮਝ ਤਾਂ ਸਕੀ ਨਹੀਂ, ਸਮਾਂ ਦੀ ਉਹਨਾਂ ਦੀ ਬੈਰੀ ਬਣ ਗਈ। ਓਏ ਐਨੀ ਜ਼ਮੀਨ ਜਾਇਦਾਦ ਵਾਲੇ ਬੰਦੇ ਸੀ, ਅੱਜ ਨੂੰ ਆ ਝੁੱਗੀਆਂ 'ਚ, ਅੱਜ ਨੂੰ ਕੋਠੀਆਂ 'ਚ ਬੈਠੀ ਰਾਜ ਕਰਦੀ ਤੂੰ।
ਤੁਸੀਂ ਉਹਨਾਂ ਦੀ ਗੱਲ ਕਰਦੇ ਹੋ ਨਾ, ਬੜੇ ਕਮੀਨੇ ਬੰਦੇ ਸੀ, ਜੈਸਾ ਕੋਈ ਕਰੇਗਾ ਵੈਸਾ ਭਰੇਗਾ, ਤਾਂ ਹੀ ਭੁਗਤ ਰਹੇ ਨੇ ਉਹ। ਤੁਹਾਨੂੰ ਕੋਈ ਕੰਮ ਹੈ ਤੇ ਮੈਨੂੰ ਦੱਸੋ, ਕੋਈ ਭਾਂਡਾ ਲੈਣਾ, ਕੋਈ ਬੱਠਲਾਂ ਦੇ ਥੱਲੇ ਲਵਾਉਣੇ, ਨਹੀਂ ਤੇ ਇੱਥੋਂ ਤੁਰਦੇ ਬਣੋ, ਜ਼ਿਆਦਾ ਗੱਲਾਂ ਕਰਨ ਦੀ ਲੋੜ ਨਹੀਂ ਹੈ ਮੇਰੇ ਨਾਲ।
ਓਏ ਅਸੀਂ ਤਾਂ ਤੁਰ ਜਾਂਗੇ, ਗੱਲ ਤਾਂ ਇਹ ਆ ਤੈਨੂੰ ਕਿਸਮਤ ਨੇ ਇੱਕ ਹੋਰ ਮੌਕਾ ਦੇਤਾ। ਇਸ ਤੋਂ ਬਾਅਦ ਤਾਂ ਫਿਰ ਤੁਹਾਡਾ ਡੰਡਾ ਬਿਸਤਰਾ ਯਾਰੋਂ ਤਿੱਤਰ ਹੋ ਕੇ ਜਾਣਾ ਪਊਗਾ। ਜੇ ਸੰਭਾਲ ਸਕਦੀ ਐ ਤਾਂ ਮੌਕਾ ਸਾਂਭ ਲਾ।
ਸਵਾਲ।
ਕਿਸਮਤ ਨੇ ਤੈਨੂੰ ਇੱਕ ਮੌਕਾ ਹੋਰ ਦੇਤਾ।
ਸਰਦਾਰ ਜੀ, ਇਹ ਬੰਨੇ ਤੁਹਾਡੇ ਮੂਹਰੇ ਹੱਥ, ਮੈਂ ਤੁਹਾਡੇ ਅੱਗੇ ਬੇਨਤੀ ਕਰਦੀ ਹਾਂ, ਜੇ ਕੋਈ ਕੰਮ ਹੈ ਤੇ ਦੱਸੋ। ਮੈਂ ਨਾ ਤੁਹਾਡੀ ਨੀਤ ਨੂੰ ਸਮਝੀ ਬੈਠੀ ਹਾਂ, ਨਹੀਂ ਤੇ ਇੱਥੋਂ ਤੁਰਦੇ ਬਣੋ ਤੁਸੀਂ।
ਲੈ ਦੱਸ ਓਏ, ਐਨੀ ਆਕੜ ਚੰਗੀ ਨਹੀਂ ਹੁੰਦੀ ਹੈ। ਨਾਲੇ ਇੱਥੇ ਕਿਹਦੇ ਸਹਾਰੇ ਬੈਠੀ ਆ? ਉਹ ਦੋਨੇ ਬੱਬਰ ਸ਼ੇਰ ਦਾ ਤੇਰੇ ਜੇਲ੍ਹ 'ਚ ਬੈਠੇ ਆ। ਬੱਬਰ ਸ਼ੇਰ।
ਠੀਕ ਤਾਂ ਸੀ ਬਈ।
ਆਪ ਹੀ ਕਹਿ ਕੇ ਆਪ
ਬੱਬਰ ਸ਼ੇਰ ਦਾ
ਆਪ ਹੀ ਹੱਸ ਮੈਂ ਨਾ
ਹੀ।
ਮੁੰਡਾ।
ਬਈ, ਤੂੰ ਹੱਸਦਾ ਸੀ ਨਹੀਂ।
ਚੱਲ ਠੀਕ ਆ, ਠੀਕ।
ਤੂੰ ਆ ਗਿਆ।
ਲੈ ਦੱਸ ਓਏ, ਐਨੀ ਆਕੜ ਠੀਕ ਨਹੀਂ ਹੁੰਦੀ, ਨਾਲੇ ਬੰਦੇ ਦਾ ਬੰਦਾ ਹੀ ਉਹ ਹੁੰਦਾ। ਦੁਬਾਰਾ ਦੁਬਾਰਾ ਬਸ ਬਈ। ਲੈ ਦੱਸ ਓਏ, ਐਨੀ ਆਕੜ ਚੰਗੀ ਨਹੀਂ ਹੁੰਦੀ, ਨਾਲੇ ਬੰਦੇ ਨੂੰ ਕੀ ਪਤਾ ਕਿਹੜੇ ਵੇਲੇ ਕਿਹਦੇ ਤੱਕ ਕੰਮ ਪੈ ਜੇ। ਉਹ ਸਾਡੇ ਤੱਕ ਵੀ ਕਦੇ ਕੋਈ ਕੰਮ ਪੈ ਸਕਦਾ, ਫਿਰ ਅਸੀਂ ਪਿੱਛੇ ਨਹੀਂ ਹਟਦੇ। ਨਾਲੇ ਇੱਥੇ ਕਿਹਦੇ ਸਹਾਰੇ ਤੇ ਬੈਠੀ ਆ? ਓਏ ਜਿਹਦੇ ਸਿਰ ਤੇ ਤੂੰ ਛਾਲਾਂ ਮਾਰਦੀ ਆ, ਉਹ ਤਾਂ ਜੇਲ੍ਹ 'ਚ ਬੈਠਾਗਾ।
ਉਹ ਤੇ ਜਲਦੀ ਜੇਲ੍ਹ ਵਿੱਚੋਂ ਬਾਹਰ ਆ ਜਾਣਗੇ। ਆ ਤੈਨੂੰ ਮਰਦਾਂ ਨਾਲ ਖਹਿਣ ਦੀ ਜ਼ਿਆਦਾ ਲੋੜ ਹੈ ਨਾ, ਤੇ ਤੂੰ ਉਹਨਾਂ ਨਾਲ ਹੀ ਪੰਗਾ ਲਈ, ਇਹ ਜਨਾਨੀਆਂ ਨਾਲ ਪੰਗੇ ਨਾ ਲੈ। ਫੜ ਲੈ ਬਸ।
ਚਲੋ ਇਹ ਸਟਾਰਟ।
ਉਹ ਬੜੀ ਆਕੜ ਆ ਇਹਦੇ 'ਚ।
ਏ ਰੰਗੇ, ਏ ਬਿੱਲੋ, ਕਿੱਥੇ ਮਰ ਗਏ ਤੁਸੀਂ? ਬਾਹਰ ਆਓ ਜਰਾ।